ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਸ਼ਾਮ ਤੋਂ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਗੱਲ ਕੀਤੀ ਜਾਵੇ ਤਾਂ ਹਾਲਾਤ ਫਿਲਹਾਲ ਠੀਕ ਨੇ। ਬੱਦਲਬਾਈ ਨਾਮੋ ਨਿਸ਼ਾਨ ਫਿਲਹਾਲ ਅਗਰ ਗੱਲ ਕਰੀ ਜਾਵੇ ਤਾਂ ਲਗਭਗ ਪਚਾਨਵੇਂ ਪਰਸੈਂਟ ਸਾਫ਼ ਹੈ। ਹਲਕੀ ਦਰਮਿਆਨੀ ਬੱਦਲਬਾਈ ਪੰਜਾਬ ਦੇ <clears throat> Fazilka ਦੇ ਨੇੜੇ ਤੇੜੇ ਬਣੀ ਹੋਈ ਦਿਖਾਈ ਦੇ ਰਹੀ ਹੈ ਜੀ ਇਹ ਵਾਲੀ, ਤੇ ਰੋਪੜ ਤੋਂ ਪਟਿਆਲੇ ਦੀ ਬੈਲਟ ਵਿੱਚ ਵੀ ਥੋੜ੍ਹੀ ਬਹੁਤੀ ਬੱਦਲਬਾਈ ਹੈ। ਮੀਂਹ ਨਾ ਮਾਤਰ ਦੇ ਬਰਾਬਰ ਹੈ। ਮੌਸਮ ਸਾਫ਼ ਹੋਣ ਕਾਰਨ ਹੁਣ ਕਿਤੇ ਨਾ ਕਿਤੇ ਜਿਹੜੀ ਆਸ ਹੈ ਕਿ ਡੈਮਾਂ ਦਾ ਪਾਣੀ ਘਟ ਸਕਦਾ ਹੈ, ਘੱਗਰ ਦਾ ਪਾਣੀ ਘਟ ਸਕਦਾ ਹੈ, ਉਹ ਹੁਣ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤੁਹਾਡੀਆਂ ਦੁਆਵਾਂ ਸਦਕੇ, ਤੁਸੀਂ ਬਹੁਤ ਸਾਰੀਆਂ ਅਰਦਾਸਾਂ ਕੀਤੀਆਂ, ਮੈਂ ਤੁਹਾਡਾ ਸ਼ੁਕਰੋਂ ਔਰ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਰਿਆਂ ਨੇ ਲਗਾਤਾਰ ਇੰਨੇ ਸਾਰੇ ਕਮੈਂਟ ਕੀਤੇ ਕਿ ਪੰਜਾਬ ਦੇ ਲਈ, ਇਨਸਾਨੀਅਤ ਦੇ ਲਈ, ਤੇ ਵਾਹਿਗੁਰੂ ਸਾਰਿਆਂ ਤੇ ਮਿਹਰ ਰੱਖੇ। ਸ਼ਾਮ ਦੀ ਜਾਣਕਾਰੀ ਵਿੱਚ ਫਿਲਹਾਲ ਇਹੀ ਹੈ ਕਿ ਪੰਜਾਬ ਦਾ ਮੌਸਮ ਸਾਫ਼ ਹੈ, ਫਿਲਹਾਲ ਕੋਈ ਵੱਡੀ ਹਲਚਲ ਨਹੀਂ ਹੈ। ਤਾਪਮਾਨ ਜਿਹੜੇ ਨੇ ਉਹ ਤੀਹ ਡਿਗਰੀ ਪਲੱਸ ਚੱਲ ਰਹੇ ਨੇ, ਕੜਾਕੇ ਦੀ ਧੁੱਪ ਪੈ ਰਹੀ ਹੈ, ਤੇ ਜੋ ਹਾਲਾਤ ਬਣੇ ਹੋਏ ਨੇ ਹੜ੍ਹਾਂ ਵਾਲੇ ਖੇਤਰਾਂ ਵਿੱਚ, ਉਹ ਕਿਤੇ ਨਾ ਕਿਤੇ ਹੁਣ ਥੋੜ੍ਹਾ ਜਿਹਾ ਆਪਾਂ ਕਹਿ ਲਈਏ ਸੁਧਰ ਰਹੇ ਨੇ। ਪਾਣੀ ਥੋੜ੍ਹਾ ਜਿਹਾ ਨੀਵਾਂ ਜਾ ਰਿਹਾ। ਸਤਲੁਜ ਵਿੱਚ ਹਲੇ ਵੀ ਪਾਣੀ ਜ਼ਿਆਦਾ ਹੈ, ਕਿਉਂਕਿ ਭਾਖੜੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਸੋਲਾਂ ਸੌ ਅੱਸੀ ਫੁੱਟ ਤੋਂ ਅੱਧਾ ਪੌਣਾ ਫੁੱਟ ਜਾਂ ਇੱਕ ਫੁੱਟ ਥੱਲੇ ਪਾਣੀ ਹੈ, ਪਰ ਲਗਾਤਾਰ ਪਾਣੀ ਉਸੇ ਫਲੋ ਨਾਲ ਛੱਡਿਆ ਜਾ ਰਿਹਾ। ਲਗਭਗ ਸੱਤਰ ਅੱਸੀ ਹਜ਼ਾਰ ਤੋਂ ਲੈ ਕੇ ਪਚਾਨਵੇਂ ਹਜ਼ਾਰ ਕਿਊਸਿਕ ਦੇ ਨੇੜੇ ਤੇੜੇ ਪਾਣੀ ਛੱਡਿਆ ਜਾ ਰਿਹਾ ਜੀ ਵੱਖ-ਵੱਖ ਦਿਨਾਂ ਦੇ ਹਿਸਾਬ ਨਾਲ। ਆਉਂਦੇ ਚਾਰ ਪੰਜ ਘੰਟੇ ਦੀ ਗੱਲ ਕਰੀ ਜਾਵੇ ਤਾਂ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਇੱਕਾ ਦੁੱਕਾ ਬੱਦਲਵਾਈਆਂ ਆ ਸਕਦੀਆਂ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, YouTube ਦੇ ਉੱਪਰ ਚੈਨਲ ਸਬਸਕ੍ਰਾਈਬ ਕਰੋ, Facebook ਦੇ ਉੱਪਰ ਫੋਲੋ ਕਰੋ ਪੇਜ ਨੂੰ, ਤਾਂ ਕਿ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਮਿਲ ਸਕੇ। ਮੇਨ ਗੱਲ ਇਹ ਹੈ ਕਿ ਤਾਪਮਾਨ ਫਿਲਹਾਲ ਬਣਿਆ ਰਹੇਗਾ ਤੀਹ ਡਿਗਰੀ ਤੋਂ ਉੱਪਰ ਹੀ। ਸ਼ਾਮ ਛੇ ਸੱਤ ਵਜੇ ਤੱਕ ਥੋੜ੍ਹਾ ਜਿਹਾ ਤਾਪਮਾਨ ਅਠਾਈ ਡਿਗਰੀ ਤੱਕ ਆਉਣ ਦੀ ਉਮੀਦ ਹੈ। ਪਾਣੀ ਦੀ ਗੱਲ ਕਰੀਏ, ਘੱਗਰ ਦਾ ਪਾਣੀ ਥੋੜ੍ਹਾ ਜਿਹਾ ਕੰਟਰੋਲ ਵਿੱਚ ਦਿਖਾਈ ਦੇ ਰਿਹਾ, ਨਵਾਂ ਪਾਣੀ ਨਹੀਂ ਨਹੀਂ ਆ ਰਿਹਾ, ਇਨਫਲੋ ਘਟਿਆ ਥੋੜ੍ਹਾ ਜਿਹਾ, ਜੋ ਪਾਣੀ ਹੈਗਾ ਉਹੀ ਦਿਖੂਗਾ। ਸਤਲੁਜ ਵਿੱਚ ਵੀ ਲਗਾਤਾਰ ਉਹੀ ਪਾਣੀ ਦਿਖ ਰਿਹਾ ਜੀ। ਚਮਕੌਰ ਸਾਹਿਬ ਦੇ ਨੇੜੇ ਤੇੜੇ ਜਿਹੜਾ ਬੰਨ੍ਹ ਖਤਰੇ ਵਿੱਚ ਸੀਗਾ ਦਾਊਦਪੁਰ ਵਾਲਾ, ਉਹ ਕੰਟਰੋਲ ਵਿੱਚ ਹੈ, ਪਰ ਲੁਧਿਆਣੇ ਦੇ ਨੇੜੇ ਸਰਸਾਈ ਪਿੰਡ ਦੇ ਜਿਹੜਾ ਬੰਨ੍ਹ ਹੈ ਉਹਨੂੰ ਖਤਰਾ ਹਲੇ ਵੀ ਬਣਿਆ ਹੋਇਆ, ਕਿਉਂਕਿ ਲਗਾਤਾਰ ਪਾਣੀ ਦੀ ਮਾਰ ਪੈ ਰਹੀ ਹੈ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਜੀ ਹਲੇ ਵੀ। ਤੇ ਰੋਪੜ ਹੈੱਡਵਰਕਸ ਤੋਂ ਗੱਲ ਕੀਤੀ ਜਾਵੇ ਤਾਂ ਕੱਲ੍ਹ ਜਿੰਨਾ ਪਾਣੀ ਲਗਾਤਾਰ ਚੱਲ ਰਿਹਾ ਪਿਛਲੇ ਅੜਤਾਲੀ ਘੰਟੇ ਤੋਂ। ਤੇ ਲੁਧਿਆਣੇ ਦੇ ਨੇੜੇ ਤੇੜੇ ਸੇਵਾ ਦੀ ਜ਼ਰੂਰਤ ਹੈ। ਕੋਈ ਵੀ ਨੇੜੇ ਤੇੜੇ ਲੁਧਿਆਣੇ ਦੇ ਦਸ ਵੀਹ ਪੱਚੀ ਕਿਲੋਮੀਟਰ ਦੇ ਨੇੜੇ ਤੇੜੇ ਅਗਰ ਕੋਈ ਹੈ ਵੀਰ ਮੇਰਾ, ਭੈਣ ਭਰਾ ਕੋਈ ਵੀ ਹੋ, ਜਿੰਨੀ ਵੀ ਸੇਵਾ ਹੋ ਸਕਦੀ ਉੱਥੇ ਜਾ ਕੇ ਬੰਦਿਆਂ ਦੀ ਲੋੜ ਹੈ, ਗੱਟਿਆਂ ਦੀ ਲੋੜ ਹੈ, ਬੋਰੀਆਂ ਦੀ ਲੋੜ ਹੈ, ਉੱਥੇ ਜਾ ਕੇ ਜਾਓ। ਅਗਰ ਹੋ ਸਕਦਾ ਤਾਂ ਸੇਫਟੀ ਜੈਕਟਾਂ ਪਾ ਕੇ ਜਾਇਓ, ਆਪਣੀ ਸੇਫਟੀ ਪਹਿਲਾਂ ਰੱਖਿਓ, ਤਾਂ ਕਿ ਉੱਥੇ ਜਿਹੜੀ ਵੱਧ ਤੋਂ ਵੱਧ ਮੈਨ ਪਾਵਰ ਹੋ ਸਕੇ ਤੇ ਉੱਥੇ ਜਿਹੜੀ ਬੰਨ੍ਹ ਨੂੰ ਢਾਹ ਲੱਗ ਸਕੇ। ਬਾਕੀ ਜੋ ਵੀ ਜਾਣਕਾਰੀ ਹੋਵੇਗੀ ਉਹ ਮੈਂ ਤੁਹਾਨੂੰ ਜਾਣਕਾਰੀ ਜਲਦ ਹੋਰ ਪ੍ਰੋਵਾਈਡ ਕਰਾਂਗਾ। ਫੇਸਬੁੱਕ ਤੇ YouTube ਦੇ ਉੱਪਰ ਐਕਟਿਵ ਰਹੋ, ਜਾਣਕਾਰੀ ਦੇਖਦੇ ਰਹੋ। ਧੰਨਵਾਦ ਜੀ।